ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਵੀਰ ਜੀ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਦੇਵ ਸਿੰਘ, ਪਿੰਡ ਭਦੌੜ ਬਾਈ ਜੀ।
ਜ਼ਿਲ੍ਹਾ ਬਾਈ?
ਜ਼ਿਲ੍ਹਾ ਬਰਨਾਲਾ।
ਬਰਨਾਲਾ, ਤਹਿਸੀਲ ਤਪਾ ਬਾਈ ਹਨਾ। ਮੋਬਾਈਲ ਨੰਬਰ ਬੋਲ ਦਿਓ।
895 27611।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਬੈੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਆ ਬਾਈ ਜੀ।
ਕਦੋਂ ਸੂਈ ਹੈ ਵੀਰੇ?
ਇਹਨੂੰ ਹੋ ਗਏ 2-3 ਦਿਨ ਵੀਰੇ।
ਬੱਚਾ ਕੀ ਦਿੱਤਾ?
ਬੱਚਾ ਬੱਚਾ ਮਗਰ ਵੀਰੇ।
ਬੱਚਾ ਦਿੱਤਾ ਬਾਈ। ਕਿੰਨਾ ਕੁ ਦੁੱਧ ਹੁਣ ਤਿਆਰ ਆ?
ਹੁਣ 22-23 ਲੀਟਰ ਦੁੱਧ ਇਹਦਾ ਤਿਆਰ ਆ।
ਨੈਟ ਤਿਆਰ ਆ।
ਹਾਂ, ਤੇ 12-13 ਕਿਲੋ ਬੋਲਾ।
ਠੀਕ ਆ ਬਾਈ। ਫੇਸ ਦੀ ਬਿਊਟੀ ਚੰਗੀ ਆ, ਕੱਦ ਚੰਗਾ, ਪਲੀ ਵੀ ਚੰਗੀ ਆ, ਥਣ ਲੇਵਾ ਚੰਗਾ। ਚਵਾਈ ਕਿਵੇਂ ਆ ਬਾਈ?
ਚਵਾਈ ਬਹੁਤ ਵਧੀਆ ਬਾਈ।
ਠੀਕ ਆ ਬਾਈ।
ਬਹੁਤ ਪੋਲੀ ਹੈ।
ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਗੁਲਾਬੀ ਥਣ, ਨਾੜਾਂ ਫੁੱਲ ਚੰਗੀਆਂ ਲੈ, ਕਿਆ ਬਾਤ ਆ, ਲੇਵਾ ਬਹੁਤ ਆ ਨਾ।
ਠੰਡੀ ਸੀਲ ਬਹੁਤ ਆ ਬਾਈ। ਲੇਵਾ ਬਹੁਤ ਆ ਬਾਈ।
ਖੋਲੀ ਮਾੜੀ ਤੋਰੀ ਬਾਈ। ਪਿੱਛੇ ਤੋਂ ਚੌੜੀ ਚੂੜੀ ਚੰਗੀ ਆ, ਪਲੀ ਵੀ ਚੰਗੀ ਆ, ਬਰੀਡ ਇੱਕ ਨੰਬਰ ਆ, ਰਾਜੀ ਬਹੁਤ ਆ ਹਨਾ ਕਰਮ ਵਾਲੀ। ਚੰਗੇ ਬੌਲੇ ਤੋਂ ਕਰਮ ਵਾਲੀ ਸਟਾਰਟ ਹੋਈ ਆ, ਦੁੱਧ ਵੀ ਬਾਈ ਨੇ ਦੱਸਿਆ ਵੀ ਚੰਗਾ ਦੇ ਦੂਗੀ। ਲੈ ਬਈ, ਤੋਰਾ ਚੈੱਕ ਕਰਿਓ ਕਰਮ ਵਾਲੀ ਦਾ, ਤੋਰਾ ਵੀ ਇੱਕ ਨੰਬਰ ਆ, ਕਿਆ ਬਾਤ ਆ। ਪਲੀ ਵੀ ਬਹੁਤ ਆ ਯਾਰ ਹਨਾ ਕਰਮ ਵਾਲੀ, ਪੂਰੀ ਜਾਨ ਵਾਲੀ ਆ, ਕੋਈ ਲਿੱਸੀ ਨਹੀਂ ਲਾਵੀਂ ਨਹੀਂ ਬਾਈ। ਪ੍ਰਿੰਟ ਪ੍ਰਿੰਟ ਵੀ ਕਰਮ ਵਾਲੀ ਦਾ ਇੱਕ ਨੰਬਰ ਆ। ਬਾਕੀ ਲੇਵਾ ਦੇਖੋ, ਪੰਡ ਵਾਲਾ ਲੇਵਾ ਲੱਗਿਆ। ਹਜੇ ਚਵਾਈ 'ਚ ਤਕਰੀਬਨ 2 ਘੰਟੇ ਪਏ ਆ, ਉਦੋਂ ਨੂੰ ਅਡਰ ਜਿਹੜਾ ਹੋਰ ਵੀ ਸੋਹਣਾ ਤਿਆਰ ਕਰ ਲੂਗੀ। ਥੋੜਾ ਬੱਚੇ ਦਾ ਕਰਦੀ ਆ। ਕੀ ਮੁੱਲ ਆ ਬਾਈ ਜਾਇਜ਼ ਆ ਫਿਰ? 90,000 ਰੁਪਇਆ। ਮਾਣ ਤਾਨ ਹੋ ਜੂ?
ਹਾਂ, ਵਿੱਚੋਂ ਮਾਣ ਤਾਨ।
ਠੀਕ ਆ ਬਾਈ, 90,000 ਰੁਪਇਆ ਬਾਈ ਨੇ ਮੁੱਲ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਨ ਕੋਈ ਚੱਕਰ ਨਹੀਂ ਹੋ ਜਾਊਗਾ। ਵੈੜ ਚੰਗੀ ਆ, ਪਲੀ ਵੀ ਆ, ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।